ਬੜਾ ਮਸ਼ਕੂਰ ਹਾਂ ਆਪਣੇ ਛੋਟੇ ਵੀਰ ਵਿਜਿੰਦਰ ਸਿੰਘਲਾ ਜੀ ਦਾ ਜਿਹੜੇ ਕਿ ਆਨੰਦਪੁਰ ਤੋਂ ਇਲੈਕਸ਼ਨ ਲੜ ਰਹੇ ਨੇ ਔਰ ਸਪੈਸ਼ਲੀ ਆਪਣੇ ਪਰਿਵਾਰ ਨੂੰ ਲੈ ਕੇ ਸੰਗਰੂਰ ਦੇ ਇਸ ਹਰੀਪੁਰਾ ਪੋਲਿੰਗ ਸਟੇਸ਼ਨ ਤੇ ਵੋਟ ਪਾਉਣ ਲਈ ਆਏ ਨੇ ਕਾਂਗਰਸ ਪਾਰਟੀ ਨੂੰ ਔਰ ਵਿਸ਼ੇਸ਼ ਤੌਰ ਤੇ ਮੇਰੇ ਹੱਕ ਵਿੱਚ ਇਹਨਾਂ ਦੀ ਸਮੁੱਚੀ ਟੀਮ ਨੇ ਸਾਰੇ ਹੀ ਲੋਕ ਸਭਾ ਦੇ ਵਿੱਚ ਬਹੁਤ ਦ੍ਰਿੜਤਾ ਨਾਲ ਕੰਮ ਕੀਤਾ ਬਲਕਿ ਸਾਰੇ ਕਾਂਗਰਸ ਕਾਡਰ ਨੇ ਬਹੁਤ ਮਜ਼ਬੂਤੀ ਨਾਲ ਤੁਸੀਂ ਦੇਖਿਆ ਸਾਡਾ ਰੋਡ ਸ਼ੋ ਜਿਹੜਾ ਸੀ ਉਹ 30 ਤਾਰੀਖ ਦਾ ਇੱਕ ਲਾ ਮਿਸਾਲ ਰੋਡ ਸ਼ੋ ਔਰ ਕਾਂਗਰਸ ਦੇ ਵਰਕਰਾਂ ਨੇ ਬਹੁਤ ਪੱਬਾਂ ਭਾਰ ਹੋ ਕੇ ਵੋਟ ਪਾਈ ਆ ਔਰ ਅੱਜ ਮੈਂ ਇੱਕ ਗੱਲ ਥੋੜੀ ਜੀ ਤੁਹਾਡੇ ਜ਼ਰੀਏ ਆਲਰੇਡੀ ਮੈਂ ਡੀਸੀ ਸੰਗਰੂਰ ਨਾਲ ਗੱਲ ਕਰ ਲਈ ਆ ਔਰ ਮਿਸਟਰ ਦਿਨੇਸ਼ਣ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਆਬਜ਼ਰਵਰ ਨੇ ਲੋਕ ਸਭਾ ਦੇ ਉਹਨਾਂ ਨੇ ਇੱਕ ਗੱਲ ਨਹੀਂਦੀ ਉਹਨਾਂ ਦੇ ਧਿਆਨ ਚ ਕਿ ਪਿੰਡਾਂ ਚੋਂ ਰਿਪੋਰਟਸ ਆਈਆਂ ਕਿ ਨਰੇਗਾ ਵਰਕਰਸ ਨੂੰ ਜਿਹੜੇ ਉਹਨਾਂ ਦੇ ਸੈਕਟਰੀ ਨੇ ਪੰਚਾਇਤਾਂ ਦੇ ਔਰ ਜਿਹੜੇ ਮੇਟ ਨੇ ਉਹ ਇੱਕ ਜਗ੍ਹਾ ਤੇ ਇਕੱਠੇ ਕਰਕੇ ਘਰਾ ਦੇ ਵਿੱਚ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਔਰ ਦੂਸਰਾ ਲਾਲਚ ਵਗੈਰਾ ਦਿੱਤਾ ਜਾ ਰਿਹਾ ਤਾਂ ਉਹਨਾਂ ਨੇ ਮੈਨੂੰ ਯਕੀਨ ਦਿਵਾਇਆ ਕਿ ਅਸੀਂ ਇਹ ਸਾਰਾ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਇਸ ਇਸ ਕੰਪਲੇਨ ਤੋਂ ਇਲਾਵਾ ਪੋਲਿੰਗ ਸਮੂਥ ਚੱਲ ਰਹੀ ਹੈ ਔਰ ਸਾਨੂੰ ਪੂਰਨ ਆਸ ਹੈ ਕਿ ਜਿਵੇਂ ਸਿੰਘਲਾ ਸਾਹਿਬ ਨੇ ਕਿਹਾ ਕਿ ਅੱਜ ਦੇਸ਼ ਵਿੱਚ ਪਰਵਰਤਨ ਦੀ ਲਹਿਰ ਆ ਲੋਕਾਂ ਨੇ ਤਾਨਾਸ਼ਾਹੀ ਬਹੁਤ ਦੇਖ ਲਈ ਮੋਦੀ ਸਾਹਿਬ ਦੀ ਔਰ ਨਾ ਮੀਡੀਆ ਆਜ਼ਾਦ ਛੱਡਿਆ ਇਹਨਾਂ ਨੇ ਨਾ ਕੋਈ ਆਪੋਜੀਸ਼ਨ ਰਹਿਣ ਦਿੱਤੀ ਸਾਰੇ ਦੇਸ਼ ਵਿੱਚ ਆਪਣੇ ਵੱਲੋਂ ਟੋਟਲ اپੋਜੀਸ਼ਨ ਫ੍ਰੀ ਜਿਹੜਾ ਭਾਰਤ ਕਰਨ ਦੀ ਕੋਸ਼ਿਸ਼ ਕੀਤੀ ਇਹਦਾ ਬੜਾ ਐਡਵਰਸ ਰਿਐਕਸ਼ਨ ਬੀਜੇਪੀ ਦੇ ਖਿਲਾਫ ਹੋ ਰਿਹਾ ਤਾਂ ਹੀ ਤੁਸੀਂ ਦੇਖਿਆ ਕਿ ਬਹੁਤ ਉੱਚੇ ਪੱਧਰ ਦੀ ਤੇ ਨੀਵੇਂ ਪੱਧਰ ਦੀ ਬਿਆਨ इवन ਪ੍ਰਾਈਮ ਮਿਨਿਸਟਰ ਸਾਹਿਬ ਨੂੰ ਦੇਣੇ ਪਏ ਇੱਥੋਂ ਤੱਕ ਕਿ ਬਿਹਾਰ ਵਿੱਚ ਜਾ ਕੇ ਮੇਰੇ ਬਿਆਨ ਤੇ ਟਿੱਪਣੀ ਕਰਦੇ ਬਿਹਾਰੀਆਂ ਨੂੰ ਉਕਸਾਇਆ ਗਿਆ ਜਿਹੜਾ ਕਿ ਬਿਲਕੁਲ ਬੇਬੁਨਿਆਦ ਸੀਗਾ ਸੋ ਇੱਥੋਂ ਨਜ਼ਰ ਆ ਰਿਹਾ ਕਿ ਬੀਜੇਪੀ ਕਪਰਾਟ ਚਾਹ ਔਰ ਇੰਡੀਆ ਵਾਂਟਸ ਅ ਚੇਂਜ ਇੰਡੀਆ ਇਜ਼ ਅ ਵੈਰੀ ਪ੍ਰੋਗਰੈਸਿਵ ਕੰਟਰੀ largest democracy in the world they cannot uh, be tied down they cannot be like gagged down they cannot be intimidated aur jis tarah de na bjp ne majoritarian politics khedi hai aaj secular forces di desh vich pakke taur te utte char tarikh nu jit ho gaya punjab de vich total safaya karange kyuki je modi tanashah hai ta bhagwant te kejriwal bhi kat nige inanne ohi hathkande apnaye opposition nu drone dhamkone de police de through ਜੋ ਮੋਦੀ ਸੀਬੀਆਈ ਤੇ ਈਡੀ ਦੇ ਥਰੂ ਕਰਦੇ ਸੀ ਉਸੇ ਤਰ੍ਹਾਂ ਹੀ মিডিਆ ਨੂੰ ਗੈਗ ਕੀਤਾ ਸਾਡੇ ਜੀ ਅਖਬਾਰ ਦੇ ਤੁਸੀਂ ਦੇਖਿਆ ਕਿ ਅੱਜ ਹਾਈ ਕੋਰਟ ਨੇ ਰਹਾਦ ਦਿੱਤੀ ਉਹਨਾਂ ਨੂੰ ਉਹਨਾਂ ਦੀ ਅਰੈਸਟ ਰਿਟ ਕੀਤੀ ਆ ਇਸ ਲੈਵਲ ਤੱਕ ਚਲੇ ਗਿਆ ਕਿ ਟੀਵੀ ਚੈਨਲਾਂ ਨੂੰ ਬੰਦ ਕਰਾ ਰਹੇ ਨੇ ਨਜ਼ੀਰ ਦਾ ਵੀ ਕਰਤਾ ਜੀ ਟੀਵੀ ਦਾ ਸਪੈਸ਼ਲ ਅਟੈਕ ਇਹ ਅਟੈਕ ਬੇਸਿਕਲੀ ਸਾਰੇ ਡੈਮੋਕ੍ਰੇਸੀ ਤੇ ਅਟੈਕ ਆ ਭਗਵੰਤ ਦਾ ਤੇ ਕੇਜਰੀਵਾਲ ਦਾ ਔਰ ਤੁਸੀਂ ਦੇਖਿਆ ਕਿ ਸਵਾਤੀ ਮਾਲੀਵਾਲ ਉਹ ਰੋਜ਼ ਰੋ ਰਹੀ ਆ ਕਿ ਕੇਜਰੀਵਾਲ ਦੇ ਘਰ ਵਿੱਚ ਮੈਨੂੰ ਕੁਟਵਾਇਆ ਗਿਆ ਔਰ ਵੇਬ ਆਫ ਦਾ ਸਾਥ ਦਿੱਤਾ ਜਾ ਰਿਹਾ ਬਦਮਾਸ਼ਾਂ ਦਾ ਗੁੰਡਿਆਂ ਦਾ ਸੋ ਇਹ ਪਾਰਟੀ ਜਿਹੜੀ ਆ ਇਹ ਆਪਣੇ ਉਸੂਲਾਂ ਤੋਂ ਭਟਕ ਕੇ ਟੋਟਲੀ ਰਿਵਰਸ ਡਾਇਰੈਕਸ਼ਨ ਚ ਇਹ ਆਮ ਨਹੀਂਗੇ ਹੁਣ ਇਹ ਖਾਸ ਖਾਸ ਆਦਮੀਆਂ ਦੀ ਪਾਰਟੀ ਆ ਇਸ ਲਈ ਪੰਜਾਬ ਦੇ ਵਿੱਚ ਵੀ 13 0 ਨਹੀਂ ਐਕਤੀ 0 13 ਵਾਸਤੇ ਭਗਵਾਨ ਤਿਆਰ ਰਹੇ ਵਟਸਐਪ ਜੀ ਕੀ ਕਹਿਣਾ ਚਾਹੋਗੇ ਮੇਰਾ ਵਟਸਐਪ ਤਾਂ ਜੀ 3 ਦਿਨ ਹੋ ਗਏ ਆ ਮੈਨੂੰ ਇਹਨਾਂ ਨੇ ਪੰਜਾਬ ਗਵਰਨਮੈਂਟ ਨੇ ਬਿਕੋਜ਼ ਮੇਰੇ ਵਟਸਐਪ ਤੇ ਬਹੁਤ ਵੱਡੇ ਪੱਧਰ ਤੇ ਰੀਚ ਇਨਫੋਰਮੇਸ਼ਨ ਸੀ ਆਊਟਰੀਚ ਸੀਗੀ ਇਨਨ ਸ਼ਿਕਾਇਤ ਕਰ ਕਰਕੇ ਬੰਦ ਕਰਾਂ ਹੁਣ ਮੈਂ ਕੋਈ ਵੀ ਹੋਰ ਰਜਿਸਟਰ ਕਰਦਾ ਨੰਬਰ ਫਰੋਮ ਮਾਈ ਟੈਲੀਫੋਨ ਉਹ ਵੀ ਨੰਬਰ ਅਲਾਉਡ ਨਹੀਂਗਾ ਪ੍ਰੋਬੇਬਲੀ ਮੇਰੀ ਆਈਡੀ ਕਨੈਕਟਡ ਆਈਕਲਾਉਡ ਦੀ ਸੋ ਇਸ ਲੈਵਲ ਤੱਕ ਚਲੇ ਗਏ ਨੇ ਇਹਨਾਂ ਨੇ ਬਹੁਤ ਟਵਿੱਟਰ ਅਕਾਊਂਟਸ ਬਹੁਤ سارے ਫੇਸਬੁੱਕ ਅਕਾਊਂਟਸ ਡੂਰਿੰਗ ਇਲੈਕਸ਼ਨ ਵੀ ਹਰ ਤਰ੍ਹਾਂ ਦੀ ਧਾਂਦਲੀ ਕਰਨ ਦੀ ਕੋਸ਼ਿਸ਼ ਕੀਤੀ ਮੈਂ ਪ੍ਰੋਮਿਸ ਕੀਤਾ ਸੀਗਾ ਭਗਵੰਤ ਨੂੰ ਕਿ ਤਕੜਾ ਹੋ ਕੇ ਤੰਤਰ ਦਾ ਮਿਸਯੂਜ਼ ਕਰ ਮੈਂ ਸ਼ਿਕਾਇਤ ਨਹੀਂ ਕਰੂੰ ਮੈਂ ਕੋਈ ਸ਼ਿਕਾਇਤ ਨਹੀਂ ਕੀਤੀ ਹਾਲਾਂਕਿ ਬਹੁਤ ਸਾਰੇ ਤੂਰੀ ਵਰਗੇ ਹਲਕਿਆਂ ਚ ਰਿਪੋਰਟਸ ਆਈਆਂ ਕਿ ਲਾਸਟ 48 ਘੰਟੇ 72 ਘੰਟਿਆਂ ਵਿੱਚ ਇੰਟਰਲੌਕ ਟਾਈਲਸ 깔ਦੀਆਂ ਨੇ ਹੁਣ ਇਹਨਾਂ ਨੂੰ ਯਾਦ ਆਇਆ ਜਦੋਂ ਹੋਟ ਸਿਰ ਤੇ ਆ ਗਈ 2 ਸਾਲ ਇਹਨਾਂ ਨੇ ਇੱਕ ਇੱਟ ਨਹੀਂ ਲਾਈ ਸੰਗذور ਹਲਕੇ ਦੇ ਵਿੱਚ ਨੀ ਪਥਰਾਂ ਦੇ ਨੀ ਪੱਥਰ ਖੜੇ ਰਹਿ ਗਏ ਜਦ ਕਿ ਕਾਂਗਰਸ ਦਾ ਮਗਰਲਾ ਕਾਰਜਕਾਲ ਜਿਹੜਾ ਸੀਗਾ ਉਹਦੇ ਵਿੱਚ ਵਾਈਟ ਸਪਰੈਡ ਡਿਵੈਲਪਮੈਂਟ ਹੋਈ ਬਹੁਤ ਸਾਰਾ ਪਿੰਡਾਂ ਚ ਗਿਆ ਸ਼ਹਿਰਾਂ ਚ ਪੈਸਾ ਗਿਆ ਬਹੁਤ ਸਾਰੇ ਪ੍ਰੋਜੈਕਟ ਵੱਡੇ ਪੀਜੀਆਈ ਦਾ ਕਾਬਦਾਂ ਦਾ ਸੈਟਲਾਈਟ ਹਸਪੀਟਲ ਟਾਟਾ ਕੈਂਸਰ ਹਸਪੀਟਲ ਔਰ ਜਿਹੜਾ ਰੋਡ ਨੈਟਵਰਕ ਸੀ ਉਹਦਾ ਕਮਾਲ ਦਾ ਕ੍ਰੀਏਟ ਕੀਤਾ ਪਿਛਲੀ ਗਵਰਨਮੈਂਟ ਸਰਕਾਰ ਨੇ ਬਜਿੰਦਰ ਸਿੰਘਲਾ ਜੀ ਨੇ ਸੋਏ ਦਾ ਲੋਕਾਂ ਦੇ ਮਨ ਤੇ ਬਹੁਤ ਜ਼ਬਰਦਸਤ ਪ੍ਰਭਾਵ ਆ ਲੋਕੀ ਸ਼ਹਿਤ ਇਹਨਾਂ ਦੇ ਸਾਹਮਣੇ ਤਾਂ ਨਾ ਬੋਲਣ ਪਰ ਬਟਨ ਦਬਾ ਕੇ ਇਹਨਾਂ ਨੇ ਚੀਕਾਂ ਜ਼ਰੂਰ ਕਢਾਉਣ ਆਰਾਮ ਕੋ ਨੂੰ ਜੀ ਵਰਤਪ ਨੇ ਅਸਤੀਫਾ ਮੰਗਿਆ ਜੀ ਭਗਵਾਨ ਤੁਮ ਦਾ ਤੁਰੀ ਦੇ ਵਿੱਚ ਸ਼ਰਾਬ ਵੰਡੇ ਗਿਆ ਆਮ ਆਦਮੀ ਪਾਰਟੀ ਦੇ ਗੱਲੀ ਸ਼ਰਾਬ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਇੰਟਰਲੌਕ ਟਾਈਲਾਂ ਜਿਹੜੀ ਬਸਤੀ ਵਿੱਚ ਜਿੱਥੇ ਜੋ ਚਾਹੀਦਾ ਸੀਗਾ ਇਹਨਾਂ ਦਾ ਓਐਸਡੀ ਜਿਹੜਾ ਓਂਕਾਰ ਸਿੰਘ ਉਹ ਪਰਸਨਲੀ ਜਾ ਕੇ इवन ਇੱਥੋਂ ਤੱਕ ਕਿ ਚੀਫ ਮਿਨਿਸਟਰ ਦੀ ਘਰਵਾਲੀ ਉੱਥੇ ਤੁਰੀ ਫਿਰਦੀ ਜੀ ਦੁਗਣੀ ਪਿੰਡ ਚ ਸਾਡੇ ਸਰਪੰਚਾਂ ਨੂੰ ਪਟੇ ਪਾ ਪਾ ਕੇ ਉਹਨਾਂ ਨੂੰ ਤਰੋੜਿਆ ਮਰੋੜਿਆ ਗਿਆ ਵਾ ਪਰ ਮੈਂ ਸਮਝਦਾ ਕਿ ਜੋ ਮਰਜ਼ੀ ਕਰ ਲੈਣ ਅੱਜ ਜਿਹੜਾ ਨਤੀਜਾ ਆਵੇਗਾ 4 ਤਰੀਕ ਨੂੰ ਉਹ 100% ਦੀ ਕਾਂਗਰਸ ਪਾਰਟੀ ਦੇ ਹੱਕ ਵਿੱਚ ਆਵੇਗਾ ਤੂੰ ਵੀ ਜੀ ਪ੍ਰਤਾਪਪੁਰਾ ਨੇ ਕਨੀਜੀ ਚੈਨਲ ਤੇ ਕਿਹਾ ਕਿ ਭਗਵੰਤ ਮਾਨ ਅਸਤੀਫਾ ਦੇਣ